ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਹੁਣ ਟਾਈਮ ਸਵੇਰ ਦੇ 7:15 ਹੋਏ ਆ ਤੇ ਅੱਜ ਹੁਣ ਅਸੀਂ ਮੇਰੀ ਨਣਦ ਕੋਲੇ ਜਾਵਾਂਗੇ, ਕਿਉਂਕਿ ਉਹਨਾਂ ਦੇ ਅਖੰਡ ਪਾਠ ਰਖਵਾਇਆ ਹੋਇਆ ਜੀ। ਸ੍ਰੀ ਅਖੰਡ ਪਾਠ ਸਾਹਿਬ ਦੇ ਅੱਜ ਭੋਗ ਹੈਗੇ ਆ, ਕਿਉਂਕਿ ਸਾਰਿਆਂ ਨੂੰ ਪਤਾ ਹੀ ਆ ਹਨਾ, ਸਾਡੇ ਦੋਹਤੇ ਬਾਹਰੋਂ ਆਏ ਹੋਏ ਆ, ਉਹਨਾਂ ਨੇ ਫਿਰ ਜਾਣਾ ਆ। ਹੁਣ ਆਪਾਂ ਜਿਹੜਾ ਗੁਰਦੁਆਰਾ ਸਾਹਿਬ ਰਖਾਇਆ ਹੋਇਆ ਅਖੰਡ ਪਾਠ, ਤੇ ਮੰਮੀ ਤੇ ਹਰਸ ਗਏ ਹੋਏ ਆ ਪਹਿਲਾਂ ਦੀ, ਹੁਣ ਬਾਕੀ ਸਾਡਾ ਪਰਿਵਾਰ ਹੁਣ ਅੱਜ ਜਾਊਗਾ ਭੋਗ ਤੇ। ਉੱਥੇ 10 ਕੁ ਵਜੇ ਦਾ ਟਾਈਮ ਹੈ ਭੋਗ ਦਾ। ਅਸੀਂ 9:30, 9:15 ਉਰੋਂ ਤੁਰਾਂਗੇ।
ਲਓ ਜੀ, ਅਸੀਂ ਘਰੋਂ ਚੱਲ ਪਏ ਸੀਗੇ, ਅਸੀਂ ਚਾਰੇ ਜਾਣੇ ਜਾ ਰਹੇ ਹਾਂ ਹੁਣ। ਤੇ ਬਾਪੂ ਜੀ ਘਰੇ ਹੈਗੇ ਆ, ਫਿਰ ਘਰੇ ਵੀ ਨਹੀਂ ਸੀਗਾ ਕੋਈ, ਹਰਸ ਤੇ ਮੰਮੀ ਕਿਉਂਕਿ ਗਏ ਹੋਏ ਆ, 3-4 ਦਿਨ ਹੋ ਗਏ ਉਹਨਾਂ ਨੂੰ। ਅਸੀਂ ਵੀਰ ਜੀ, ਦੀਦੀ, ਮੈਂ, ਕੁਲਵਿੰਦਰ, ਅਸੀਂ ਚਾਰੇ ਜਾਣੇ ਜਾ ਰਹੇ ਹਾਂ ਤੇ ਅਸੀਂ ਵਾਪਸ ਆ ਜਾਵਾਂਗੇ ਜੀ ਅੱਜ ਹੀ। ਮੰਮੀ ਹੋਰੀ ਅਜੇ ਰੁਕਣਗੇ, ਕਿਉਂਕਿ ਉਹਨਾਂ ਨੇ ਕੱਲ੍ਹ ਨੂੰ ਫਿਰ ਜਿਹੜਾ ਹੈਗਾ ਜਾਣਾ, ਮਨਦੀਪ ਹੋਰੀਆਂ ਨੇ, ਸਾਤੋਂ ਦੁਬਾਰਾ ਇਹ ਨਹੀਂ ਜਾਇਆ ਜਾਣਾ। ਤੇ ਅਸੀਂ ਅੱਜ ਹੀ ਚਲੋ ਮਿਲ ਕੇ ਆ ਜਾਵਾਂਗੇ, ਨਹੀਂ ਤਾਂ ਅਸੀਂ ਕੱਲ੍ਹ ਨੂੰ ਵੀ ਚਲੇ ਜਾਂਦੇ। ਅੱਜ ਅਸੀਂ ਭੋਗ ਕਰਕੇ ਜਾ ਰਹੇ ਹਾਂ ਵੀ ਚਲੋ ਭੋਗ ਤੇ ਪਹੁੰਚ ਜਾਵਾਂਗੇ। ਤੇ ਫਿਰ ਕੱਲ੍ਹ ਨੂੰ ਰੋਜ਼-ਰੋਜ਼ ਔਖਾ ਹੈ ਜੀ, ਕਿਉਂਕਿ ਇੱਕ ਖੇਤਾਂ ਦਾ ਕੰਮ ਚੱਲਦਾ, ਸਰ੍ਹੋਂ ਸਰ੍ਹੋਂ ਵੱਢਦੇ ਆ ਹਨਾ। ਕਿਉਂਕਿ ਆਹ ਰੁੱਤ ਹਨਾ ਕੰਮ ਦੀ ਹੁੰਦੀ ਹੈ ਜੀ, ਚਲੋ ਮਸਾਂ ਜਿਹੜਾ 6 ਮਹੀਨੇ ਬਾਅਦ ਫਸਲ ਆਉਂਦੀ ਹੈ ਆਪਣੇ। ਤੇ ਲਓ ਜੀ, ਆਪਾਂ ਪਹੁੰਚ ਗਏ ਪਿੰਡ ਮੰਗੇਵਾਲ। ਤੇ ਇੱਥੇ ਸਾਡੇ ਭੂਆ ਜੀ ਵੀ ਹੈਗੇ ਆ ਤੇ ਮੇਰੀ ਨਣਦ ਵੀ ਹੈਗੀ ਆ ਹਨਾ। ਦੇਖੋ, ਫਸਲਾਂ ਜਿਹੜੀਆਂ ਹੈਗੀਆਂ ਪੱਕੀਆਂ ਪਈਆਂ ਨੇ। ਪਿੰਡ ਦੇ ਵਿੱਚ ਪਹੁੰਚ ਗਏ, ਹੁਣ ਆਪਾਂ ਘਰੇ ਨਹੀਂ ਜਾਂਦੇ ਹੈਗੇ, ਕਿਉਂਕਿ ਹਰਸੁਨ ਦਾ ਫੋਨ ਆ ਗਿਆ ਸੀਗਾ, ਭੋਗ ਪੈ ਰਹੇ ਨੇ। ਆਪਾਂ ਸਿੱਧਾ ਗੁਰਦੁਆਰਾ ਸਾਹਿਬ ਹੀ ਜਾਵਾਂਗੇ, ਕਿਉਂਕਿ ਉਹ ਵੀ ਗੁਰਦੁਆਰਾ ਸਾਹਿਬ ਹੀ ਹੋਣਗੇ ਸਾਰੇ। ਤੇ ਪਿੰਡ ਕੋ ਘਰ ਦੇ ਕੋਲ ਦੀ ਆਪਾਂ ਲੰਘ ਜਾਂਗੇ। ਆ ਦੇਖੋ, ਇਹ ਇੱਧਰੋਂ ਖਿਆਲੀ ਨੂੰ ਰਸਤਾ ਜਾਂਦਾ, ਇੱਧਰ ਨੂੰ ਮੇਰੀ ਨਣਦ ਕਾ ਘਰ ਆ ਜਾਂਦਾ ਜੀ। ਸਿੱਧਾ ਹੀ ਗੁਰਦੁਆਰਾ ਸਾਹਿਬ ਪਹੁੰਚਾਂਗੇ ਆਪਾਂ। ਭੋਗ ਜਿਹੜੇ ਹੈਗੇ ਪੈ ਰਹੇ ਆ, ਅਸੀਂ ਥੋੜ੍ਹਾ ਜਿਹਾ ਲੇਟ ਹੀ ਹੋ ਗਏ ਜੀ।
ਕੀ ਅਕਥ ਕਹਾਣੀ, ਜਨ ਬੋਲੇ ਅੰਮ੍ਰਿਤ ਬਾਣੀ। ਨਾਨਕ ਦਾਸ ਬਖਾਣੀ, ਗੁਰ ਪੂਰੇ ਤੇ ਜਾਣੀ। ਪ੍ਰਭ ਕੀ ਅਕਥ ਕਹਾਣੀ, ਜਨ ਬੋਲੇ ਅੰਮ੍ਰਿਤ ਬਾਣੀ।
ਨਾਨਕ ਦਾਸ ਬਖਾਣੀ।
ਲਓ ਜੀ, ਅਸੀਂ ਹੁਣ ਆ ਗਏ ਸੀਗੇ ਘਰੇ। ਭੈਣ ਹੋਰੀ ਅਜੇ ਆਏ ਨਹੀਂ ਹੈਗੇ, ਭਾਂਡੇ ਮਾਂਜ ਕੇ ਸਾਂਭ ਕੇ ਫੇਰ ਆਉਣਗੇ। ਮੰਮੀ ਇੱਧਰ, ਸਾਡੇ ਦੋਹਤੇ ਦੀ ਸੱਸ ਵੀ ਆਈ ਹੋਈ ਸੀਗੀ। ਲਓ ਜੀ, ਹੁਣ ਭੈਣ ਹੋਰੀ ਆਏ ਨਹੀਂ ਸੀਗੇ। ਹੁਣ ਅਸੀਂ ਨਾ ਪਹਿਲਾਂ ਭੂਆ ਜੀ ਨੇ ਸਾਡੇ, ਅਸੀਂ ਆਖਿਆ ਚਲੋ ਉੱਧਰ ਮਿਲ ਆਉਣੇ ਆ। ਅਸੀਂ ਭੂਆ ਜੀ ਦੀ ਪੜੋਤੀ ਨੂੰ ਦੇਖਣ ਆਏ ਆ। ਪਹਿਲਾਂ ਵੀ ਨਹੀਂ ਸਾਨੂੰ ਘਰੇ ਮਿਲੀ, ਇੱਕ ਵਾਰੀ ਪਹਿਲਾਂ ਵੀ ਆ ਕੇ ਗਏ ਹਾਂ ਅਸੀਂ ਤੇ ਉਹ ਗਏ ਹੋਏ ਸੀਗੇ। ਆ ਦੇਖੋ, ਇਹ ਆਪਣੀ ਭੂਆ ਜੀ ਕਾ ਘਰ ਹੈਗਾ ਆ, ਬਹੁਤ ਸੋਹਣੀ ਕੋਠੀ ਬਣਾਈ ਹੋਈ ਹੈ। ਹੁਣ ਆਪਾਂ ਚੱਲਦੇ ਆ ਭੂਆ ਜੀ ਕੇ। ਅਸੀਂ ਆਖਿਆ ਓਨਾ ਟਾਈਮ ਅਸੀਂ ਮਿਲ ਆਉਣੇ ਆ, ਵੀ ਚਲੋ ਇੰਨੇ ਭੈਣ ਹੋਰੀ ਘਰੇ ਆ ਜਾਣਗੇ ਤੇ ਵੀ ਚਲੋ ਉੱਥੇ ਬੈਠੇ ਵੀ ਕੀ ਕਰਦੇ ਆ ਹਨਾ, ਕਿਉਂਕਿ ਟਾਈਮ ਖਿੱਚਵਾਂ ਹੀ ਹੈ ਜੀ। ਫਿਰ ਆਪਣਾ ਸਿਲਾਈ ਸੈਂਟਰ ਖੋਲ੍ਹਿਆ ਹੋਇਆ, 3 ਵਜੇ ਨੂੰ ਉਹ ਵੀ ਲਾਉਣਾ ਹੁੰਦਾ, ਕੁੜੀਆਂ ਬਿਠਾ ਕੇ ਆਈਆਂ ਬੁਟੀਕ ਤੇ, ਕੰਮ ਬਹੁਤ ਜ਼ਿਆਦਾ ਹੈਗਾ ਆ ਆਪਣੇ ਕੋਲੇ। ਲਓ ਜੀ, ਆਪਾਂ ਪਹੁੰਚ ਗਏ ਭੂਆ ਜੀ ਕੇ ਘਰੇ। ਭੂਆ ਜੀ ਕੇ ਲਾਈ ਹੋਈ ਸੀਗੀ ਹਲਦੀ, ਬਾਹਰ ਹੀ ਪਈ ਹੈ ਵਿਹੜੇ ਦੇ ਵਿੱਚ, ਸਾਂਟੀ ਵਗੈਰਾ ਕਰਦੇ ਆ।
ਅੱਛਾ, ਠੀਕ ਹੈ।
ਹਾਂ, ਤੇ ਭੂਆ ਰਾਮਜੀਤ ਦੀ ਨੂੰਹ ਦਾ ਆਪਰੇਸ਼ਨ ਹੋਇਆ ਹੈਗਾ।
ਅੱਛਾ, ਅੱਛਾ।
ਅੱਛਾ। ਅੱਛਾ। ਕਰਨ ਕਹਿੰਦੀ ਚੱਲ ਬੀਬੀ ਅਸੀਂ ਜਾਏ।
ਆਹੋ, ਵੀ ਪਤਾ ਲਿਆਉਣਾ।
ਹਾਂ। ਅਜੇ ਬਾਹਰ ਨਹੀਂ ਨਿਕਲੇ ਨੇ, ਅਜੇ ਉਹ ਲੱਤਾਂ ਘੜੀਸ ਕੇ ਪੜਦੀ।
ਬਸ ਇਹ ਜੇ ਕਈ ਕਰੀ ਗਏ, ਉਦੋਂ ਤਾਂ ਨਹੀਂ ਮਿਲ ਜਾਂਦੇ।
ਹੁਣ ਕੱਦੇ ਗਏ ਨੇ, ਅਸੀਂ ਤਾਂ ਇਹ ਉਧਰ ਹੀ ਨਿਕਲੇ।
ਹੋਰ ਅੱਜ ਮੈਨੂੰ ਪੁੱਛਦੀ ਸੀ, ਕਹਿੰਦੀ ਕੋਈ ਉਹ ਤੂੰ ਬੀਬੀ ਭੋਗ ਤੇ ਗਈ ਸੀ, ਕਹਿੰਦੀ ਵੀ ਹੋਰ ਕੋਈ ਆਇਆ ਹੋਊਗਾ।
ਤੁਸੀਂ ਮੈਨੂੰ ਲੱਗਦਾ ਬਿੰਦ ਕੁ ਪਹਿਲਾਂ ਲੰਘੇ ਆਏ, ਅਸੀਂ ਮਗਰੋਂ ਆਏ।
ਅੱਛਾ, ਹਾਂ।
ਮੈਨੂੰ ਲੱਗਿਆ ਜਿਵੇਂ ਮੋਟਰਸਾਈਕਲ ਤੇ ਆਉਂਦੇ ਤੇ ਤੁਸੀਂ।
ਮੋਟਰਸਾਈਕਲ ਤੇ।
ਮੈਨੂੰ ਲੱਗਿਆ ਜਿਵੇਂ ਸੋ ਖੁੰਡੀ ਜਿਹੀ ਲੈ ਕੇ ਵੀ ਤੁਸੀਂ।
ਹਾਂ, ਮੈਂ ਹੀ ਤੇ।
ਇੱਧਰ।
ਹਾਂ। ਤੇ ਮੈਂ ਕਿਹਾ ਜੇ ਹੁਣ ਰੋਟੀ ਖਾਣ ਦਾ ਲਾਲਚ ਕਰ ਲਿਆ, ਫੇਰ ਇਹਨਾਂ ਨੇ ਤਿਆਰੀ ਕਰਨੀ ਸੀ, ਕੁੜੀ ਵੀ ਫੜਨੀ ਪੈਂਦੀ ਹੈ, ਫਿਰ ਸਾਰਾ ਕੁਝ ਕਰਨਾ ਪੈਂਦਾ ਹੈ। ਤੇ ਫਿਰ ਜਗਦੀਪ ਕਹਿੰਦਾ, ਤੂੰ ਕਹਿੰਦਾ ਰੋਟੀ ਉਹੀ ਕੱਲ੍ਹ ਜਾੜ ਚੜਾ ਕੇ ਆਇਆ ਤਾਂ ਖਾਣੀ ਨਹੀਂ ਖਾਣੀ। ਕਹਿੰਦਾ ਵੀ ਟਾਈਮ ਨਾਲ ਆਈ ਬਾਹਲਾ, ਮੈਂ ਕਿਹਾ ਚੱਲ ਕੋਈ ਮੱਥਾ ਟੇਕ ਆਉਣਾ।
ਤੂੰ ਵੀ ਠੀਕ ਆ ਕੋਈ? ਤੂੰ ਵੀ
ਵੀ ਲੱਤ
ਗੋਡਾ ਤੀ।
ਉਹ ਤਾਂ ਮੈਨੂੰ ਇਹ ਨਹੀਂ ਪਤਾ ਸੀਗਾ, ਆਪਣਾ ਵੀ ਆਏਗਾ।
ਹਾਂ, ਵਧੀਆ ਗੱਲ।
ਹੋਰ ਜਸਪ੍ਰੀਤ ਠੀਕ ਨੇ ਸਾਰੇ?
ਠੀਕ ਆ ਜੀ, ਵਧੀਆ।
ਪਿੰਡ ਕੰਨੀ ਠੀਕ ਨੇ?
ਸਾਰੇ ਵਧੀਆ।
ਆਈ ਹੋਈ ਭਾਬੀ ਤੇਰੀ?
ਹਾਂ, ਆ ਗਈ।
ਉਹ ਤਾਂ ਫਿਰ ਡਿਊਟੀ ਤੇ ਜਾਂਦੀ ਹੋਊ, ਤੇ ਕੰਮ ਕਰਦੀ ਉੱਥੇ।
ਪਿੰਡ ਤਾਂ ਆਪਦੇ ਗਈ ਨਹੀਂ, ਬਸ ਉੱਥੇ ਘਰ ਲਵੀ ਹੈ ਦੁਕਾਨ ਦੇ। ਜੇ ਜਾਣਾ ਹੁੰਦਾ ਤਾਂ ਝੱਟ ਊਈਂ ਜਾ ਜਾਂਦੀ ਦੁਪਹਿਰੇ।
ਅੱਛਾ, ਅੱਛਾ।
ਇੱਥੇ ਹੀ ਰਹਿੰਦੀ ਹੈ।
ਪੂਰੇ ਪਿੰਡ ਹੀ ਰਹਿੰਦੀ ਹੈ?
ਜਹਾਂਗੀਰ ਹੀ ਰਹਿੰਦੀ ਹੈ।
ਜਹਾਂਗੀਰ।
ਡਿਊਟੀ ਤੇ ਤਾਂ ਰੋਜ਼ ਜਾਂਦੀ ਹੈ, ਜਾਂਦੀ ਹੈ, ਉੱਥੇ ਹੀ ਘਰ ਹੈ।
ਜਾਣਾ ਹੀ ਪੈਂਦਾ ਹੋਊ ਨਾ।
ਉੱਥੇ ਹੀ ਘਰ ਹੈਗਾ ਉਹਨਾਂ ਦਾ।
ਠੀਕ ਹੈ।
ਉੱਥੇ ਹੀ ਮਿਲ ਜਾਂਦੇ ਨੇ ਮਾਂ ਬਾਪ ਆ ਕੇ, ਭਾਈ ਆ ਗਿਆ ਕਦੇ।
ਠੀਕ ਹੈ, ਠੀਕ ਹੈ। ਹੋਰ
ਆਈਂ ਹੈ ਘਰ, ਜਿਵੇਂ ਤੁਹਾਡਾ ਘਰ ਤੇ ਰਾਜਾਂ ਕਾ ਆਈਂ ਜੇ।
ਯਾਰ ਬੜਾ ਹੀ ਔਖਾ, ਅੱਗੇ ਵੀ ਬੇਬੇ ਰਾਜੀ ਨੇ। ਮੈਂ ਗਈ ਸੀ ਭੋਗ ਤੇ।
ਹਾਂ।
ਉਹ ਮਰ ਗਿਆ ਸੀ ਨਾ ਹੈਪੀ ਦਾ।
ਹਾਂ।
ਸਿੰਦਰ ਦਾ ਸਹੁਰਾ ਸਾਡਾ।
ਹਾਂ ਹਾਂ।
ਉੱਥੇ ਮਿਲੀ ਸੀ ਮੈਨੂੰ ਗੁਰਦੁਆਰੇ।
ਹੂੰ।
ਚੱਲ ਇਹ ਕਹਿੰਦੀ ਭੈਣ ਜੀ ਆ ਜਾ ਘਰ ਨੂੰ ਵਗ ਚੱਲ। ਮੈਂ ਕਿਹਾ ਚੱਲ ਕੋਈ ਨਾ, ਆਪਾਂ ਗੱਲਾਂ ਕਰ ਲਈਏ, ਕਰ ਲੈਂਦੇ ਹਾਂ ਬਹਿ ਕੇ।
ਲਓ ਜੀ, ਅੱਜ ਫੇਰ ਨਹੀਂ ਸਾਨੂੰ ਭੂਆ ਜੀ ਦੀ ਪੜੋਤੀ ਮਿਲੀ, ਕਿਉਂਕਿ ਪੋਤਾ ਔਰ ਨੂੰਹ ਪੜੋਤੀ ਹੈ ਨਾ ਮਿਲਣ ਗਏ ਆ ਸਾਡੀ ਭੈਣ ਕੋਲੇ, ਭੂਆ ਜੀ ਦੀ ਬੇਟੀ ਕੋਲੇ, ਤੇ ਇਕੱਲੇ ਹੀ ਭੂਆ ਜੀ ਸੀਗੇ ਘਰੇ, ਕਿਉਂਕਿ ਖੇਤ ਦਾ ਕੰਮ ਚੱਲਦਾ ਹੈ ਨਾ, ਵੀਰੇ ਹੋਰੀ ਉੱਥੇ ਸੀਗੇ। ਤੇ ਅੱਜ ਫੇਰ ਨਹੀਂ ਚਲੋ ਸਾਨੂੰ ਮਿਲੇ ਜੀ, ਸਾਡੇ ਮੂਹਰੇ ਹੀ ਨਿਕਲ ਗਏ। ਲਓ ਜੀ, ਹੁਣ ਮੈਂ ਉੱਪਰ ਆ ਗਈ ਸੀਗੀ ਕੋਠੀ ਦੇਖਣ, ਕੋਈ ਰੀਲ ਵਗੈਰਾ ਬਣਾਉਣੇ ਆ, ਤੇ ਕਿਉਂਕਿ ਬਹੁਤ ਜ਼ਿਆਦਾ ਸੋਹਣੀ ਕੋਠੀ ਹੈ ਭੂਆ ਜੀ ਕੀ, ਮਹਿਲ ਵਰਗੀ ਕੋਠੀ ਬਣਾਈ ਹੋਈ ਹੈ। ਜਦੋਂ ਵੀ ਅਸੀਂ ਭੈਣ ਕੋਲੇ ਆਉਂਦੇ ਹਾਂ, ਅਸੀਂ ਭੂਆ ਜੀ ਕੇ ਜ਼ਰੂਰ ਮਿਲ ਕੇ ਜਾਂਦੇ ਹਾਂ ਜੀ। ਜੇ ਚਾਹੇ ਟਾਈਮ ਘੱਟ ਹੋਵੇ, ਟਾਈਮ ਚੋਂ ਟਾਈਮ ਕੱਢ ਕੇ ਮਿਲ ਕੇ ਜ਼ਰੂਰ ਜਾਣਾ ਹੁੰਦਾ। ਸਾਡੇ ਇਕੱਲੇ ਹੀ ਇੱਕੋ ਹੀ ਭੂਆ ਜੀ ਹੈਗੇ ਆ। ਤੇ ਬਾਕੀ ਚਲੋ ਜੀ ਹੈ ਨਾ, ਰਿਸ਼ਤੇਦਾਰੀਆਂ ਜਿਹੜੀਆਂ ਹੁੰਦੀਆਂ ਨੇ ਮਿਲ ਵਰਤਣ ਦੀਆਂ ਨੇ ਹੈ ਨਾ, ਜੇ ਆਪਾਂ ਆਉਂਦੇ ਜਾਂਦੇ ਰਹਿੰਦੇ ਆ ਤਾਂ ਆਪਣਾ ਜਿਹੜਾ ਹੈਗਾ ਪਿਆਰ ਬਣਿਆ ਰਹਿੰਦਾ। ਲਓ ਜੀ, ਹੁਣ ਆਪਾਂ ਚੱਲਦੇ ਹਾਂ। ਤੇ ਦੇਖੋ ਭੂਆ ਜੀ ਕੇ ਬੀਜੀ ਹੋਈ ਸੀਗੀ ਹਲਦੀ, ਬਹੁਤ ਜ਼ਿਆਦਾ ਹਲਦੀ ਲਾਈ ਹੋਈ ਸੀਗੀ ਖੇਤ। ਦੇਖੋ ਜ਼ਿਮੀਂਦਾਰਾਂ ਦੇ ਤਾਂ ਜਿਹੜੇ ਪਾਰਕ ਹੈਗੇ ਨੇ ਉਹ ਵੀ ਫਸਲਾਂ ਰੱਖਣ ਦੇ ਕੰਮ ਆਉਂਦੇ ਆ। ਪਾਰਕ 'ਚ ਹੀ ਰੱਖੀ ਹੋਈ ਆ, ਸਾਂਟੀ ਵਗੈਰਾ ਕਰਦੇ ਆ, ਕਿਉਂਕਿ ਦੂਰੋਂ ਦੂਰੋਂ ਜਿਹੜੀ ਹੈਗੀ ਲੈਣ ਆਉਂਦੇ ਨੇ, ਹਲਦੀ ਵੇਚਦੇ ਆ, ਔਰਗੈਨਿਕ ਹਲਦੀ ਹੈਗੀ ਹੈ।
ਮੈਂ ਤਾਂ ਉੱਤਰ ਤੇ ਹੁਣ ਬਾਹਰ ਡਾ ਕੇ ਆਈ ਆ। ਅੱਜ
ਇਹ ਉੱਤਰ ਚੜ੍ਹਨਾ ਉਦੋਂ ਔਖੇ ਹੋ ਜਾਂਦੇ ਭੂਆ ਜੀ।
ਹਰਸ਼, ਤੁਰ ਪਏ ਆਉਣੇ ਆ ਬਸ। ਤੁਰ ਤੁਰ ਪਏ, ਤੁਰ ਪਏ।
ਤਿੰਨੇ ਜਣੇ ਖੜ ਜਾਓ ਤੁਸੀਂ।
ਲਓ ਜੀ, ਇੱਥੇ ਅਸੀਂ ਭੂਆ ਜੀ ਨਾਲ ਕਰਵਾ ਰਹੇ ਤੇ ਫੋਟੋਆਂ, ਚਲੋ ਯਾਦਗਾਰੀ ਹੁੰਦੀ ਹੈ ਨਾ ਇੱਕ। ਇਹਦੀ ਵੀ ਜਿਹੜੀ ਹੈਗੀ ਹਲਦੀ ਦੀ ਛਾਂਟੀ ਕਰਦੇ ਆ। ਉਧਰ ਦੇਖੋ ਪੱਲੇ ਨਾਲ ਬੋਰੀਆਂ ਢਕੀਆਂ ਹੋਈਆਂ ਨੇ, ਜਿਹੜੀ ਛਾਂਟੀ ਕਰ ਕਰ ਬੋਰੀਆਂ ਭਰੀ ਜਾਂਦੇ ਨੇ। ਉਧਰ ਪੱਲਾ ਦੇਤਾ ਕਿਉਂਕਿ ਮੌਸਮ ਥੋੜਾ ਜਿਹਾ ਖਰਾਬ ਚੱਲਦਾ ਆ।
ਇਹ ਸਮਾਰਨ ਵਾਲੀ ਹੈ ਕਹਿੰਦੇ।
ਬਾਹਰ ਬੋਰ ਲਾਇਆ।
ਹੱਸਿਆ।
ਕੀ ਦਿਹਾੜ ਨਾ ਬਰੇਤੀ ਇਕੱਠੀ ਕਰਾਉਂਦੇ ਆ ਟਰੈਕਟਰ ਨਾਲ।
ਅੱਛਾ।
ਬਾਹਰਲੇ ਪਾਸੇ, ਫੇਰ ਜਦੋਂ ਉੱਥੋਂ ਵਿਹਲੇ ਹੁੰਦੇ ਨੇ ਆ ਕੇ ਇੱਥੇ ਆ ਬੀ ਬਣਾਉਣ ਲੱਗ ਜਾਂਦੇ।
ਠੀਕ ਹੈ।
ਆ ਕੱਲ੍ਹ ਹੀ ਬਣਾ ਕੇ ਰੱਖਿਆ ਨੇ।
ਅੱਛਾ ਅੱਛਾ, ਆਹ ਬੀ ਹੈਗਾ?
ਇਹ ਬੀ ਹੈ।
ਆਹ ਵਾਲ ਕੇ ਤੁਸੀਂ ਆਪਦੇ ਵਰਤ ਲਓਗੇ?
ਇਹ ਵਾਲਾਂਗੇ, ਆ ਬੋਰੀਆਂ ਢੱਕੀਆਂ ਪਈਆਂ ਨੇ ਬੀ ਦੀਆਂ, ਆਹ ਦੇਖ।
ਨਾ ਹਲਦੀ ਚ ਤਾਂ ਬਹੁਤ ਵਧੀਆ, ਬਾਕੀ ਤੁਹਾਡੀ ਆਰਗੈਨਿਕ ਤੀ ਨਾ।
ਹਾਂ, ਆਹ ਤਾਂ ਇੰਨੀ ਵਿਕੀ ਐ, 2-2.5 ਲੱਖ ਦੀ ਤਾਂ ਵਿਕੀ।
ਝੜ ਜਾਣਗੀਆਂ ਸਾਰੀਆਂ।
ਇਹ ਤਾਂ ਸਾਰੀਆਂ ਜਦੋਂ ਉਬਲ ਗਈ ਨਾ, ਸਭ
ਹਲਦੀ ਇਹਦੇ ਵਿੱਚ ਹੀ ਹੈ।
ਇਹਦੇ ਵਿੱਚ ਹੀ ਆ, ਹਾਂ, ਸਾਰੀਆਂ ਨਾਲ ਝੜ ਜਾਣਾ ਜੜ੍ਹਾਂ ਨੇ ਉਹ ਹਵਾ ਵਿੱਚ।
ਲਓ ਜੀ, ਹੁਣ ਅਸੀਂ ਆ ਗਏ ਸੀਗੇ ਭੈਣ ਕੇ ਘਰੇ। ਇਹ ਭੈਣ ਕਾ ਘਰ ਹੈ, ਮੇਰੀ ਨਣਦ ਦਾ ਘਰ ਹੈ। ਤੇ ਹੁਣ ਆਪਾਂ ਮਿਲ ਕੇ ਜਿਹੜਾ ਹੈਗਾ ਚੱਲਦੇ ਆ। ਇੱਧਰ ਵੀਰ ਜੀ ਖੜੇ ਆ, ਨਣਦੋਈ ਆ ਮੇਰਾ। ਇਹ ਬੜੀ ਨਣਦ ਹੈ ਜੀ, ਛੋਟੀ ਨਣਦ ਮੇਰੀ ਹੋਰ ਪਿੰਡ ਵਿਆਹੇ ਹੋਏ ਆ। ਬੱਦਲ ਵੀ ਬਹੁਤ ਜ਼ਿਆਦਾ ਹੋਇਆ ਪਿਆ। ਬਸ ਹੁਣ ਆਪਾਂ ਚੱਲਦੇ ਆ, ਕਿਉਂਕਿ ਇਹਨਾਂ ਨੇ ਮੁੰਡਿਆਂ ਨੇ ਫਿਰ ਜਾਣਾ ਸੀਗਾ ਬਰਨਾਲੇ, ਕੋਈ ਆਪਦਾ ਕੰਮਕਾਰ ਜਾਣਾ ਆ। ਤੇ ਸਾਰੇ ਜਾਣਦੇ ਹੀ ਆ ਇਹ ਵਾਲੇ ਸਾਡੇ ਦੋਹਤਿਆਂ ਨੂੰ। ਹੁਣ ਅਸੀਂ ਇੱਥੇ ਫੋਟੋਆਂ ਕਰਵਾ ਰਹੇ ਆ। ਚਲੋ ਜੀ, ਕੱਲ੍ਹ ਨੂੰ ਫਿਰ ਵਗ ਜਾਣਗੇ।
ਆ ਗਈ, ਆ ਗਈ।
ਆ ਥੱਲੋਂ ਥੱਲੋਂ।
ਖੜ ਜੋ, ਆ ਰਹੇ ਹੋ। 1 ਮਿੰਟ ਖੜੋ। ਓਕੇ।
ਦਵਾਈ ਤਾਂ ਚੱਕ ਲਿਆਵਾਂ।
ਲਓ ਜੀ, ਹੁਣ ਆਪਾਂ ਚੱਲ ਜਾ ਰਹੇ ਹਾਂ ਵਾਪਸ। ਹਰਸ ਤੇ ਮੰਮੀ ਇੱਥੇ ਹੀ ਰੁਕਣਗੇ, ਕਿਉਂਕਿ ਹਰਸ ਨਾਲ ਜਾਊਗਾ ਇਹਨਾਂ ਨੂੰ ਛੱਡਣ ਏਅਰਪੋਰਟ ਤੇ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।